ਸਾਡਾ ਘਰ ਪਿੰਡ ਦੇ ਵਿਚਾਲੇ ਸੀ। ਇਸ ਘਰ ਦੇ ਨਾਲ ਦੀ ਸੜਕ ਸੀ, ਜਿਸ ਸੜਕ ਰਾਹੀਂ ਟਰੈਕਟਰ, ਟਰਾਲੀ ਅਤੇ ਗੱਡੇ ਲੰਘਦੇ ਸਨ। ਸਾਡਾ ਰਿਹਾਇਸ਼ੀ ਮਕਾਨ ਚਾਰ ਸਤੀਰੀਆਂ 'ਤੇ ਸੀ। ਉੱਪਰ ਟਾਇਲ ਬਾਲੇ ਪਏ ਹੋਏ ਸੀ। ਇਸ ਦੇ ਅੰਦਰ ਦੀ ਦੋ ਕਮਰੇ ਸੀ। ਇੱਕ ਕਮਰੇ 'ਤੇ ਦੋ ਸਤੀਰੀਆਂ ਅਤੇ ਇੱਕ 'ਤੇ ਇੱਕ ਸਤੀਰੀ ਸੀ। ਜਿਸ 'ਤੇ ਇੱਕ ਸਤੀਰੀ ਸੀ, ਇਹ ਸੜਕ ਦੇ ਨਾਲ ਲੱਗਦਾ ਸੀ ਅਤੇ ਇਸੇ ਕਮਰੇ ਵਿੱਚ ਮੇਰਾ ਮੰਜਾ ਹੁੰਦਾ ਸੀ। ਇਸੇ ਕਮਰੇ ਵਿੱਚ ਮੈਂ ਦੀਵਾ ਜਗਾ ਕੇ ਰੋਜ਼ ਰਾਤ ਨੂੰ ਪੜ੍ਹਦਾ ਹੁੰਦਾ ਸੀ ਅਤੇ ਬਾਕੀ ਪਰਿਵਾਰ ਵੱਡੇ ਕਮਰੇ ਵਿੱਚ ਸੌਂਦਾ ਸੀ, ਜੋ ਚਾਰ ਸਤੀਰੀਆਂ 'ਤੇ ਸੀ, ਅਤੇ ਮੈਂ ਪੜ੍ਹ ਕੇ ਇੱਥੇ ਹੀ ਸੌਂ ਜਾਂਦਾ ਸੀ। ਗਰਮੀਆਂ ਨੂੰ ਸਾਰਾ ਪਰਿਵਾਰ ਬਾਹਰ ਵਿਹੜੇ ਵਿੱਚ ਸੌਂਦਾ ਸੀ। ਮੈਂ ਵੀ ਇਸੇ ਕਮਰੇ ਵਿੱਚ ਪੜ੍ਹ ਕੇ ਬਾਹਰ ਪਰਿਵਾਰ ਕੋਲ ਜਾ ਸੌਂਦਾ ਸੀ, ਕਿਉਂਕਿ ਬਾਹਰ ਹਵਾ ਕਾਰਨ ਦੀਵਾ ਨਹੀਂ ਜਗਦਾ ਸੀ। ਸਫ਼ਰ ਜਨਮ ਤੋਂ ਵਿਆਹ ਤੱਕ ਦਾ। ਸਰੀਰ ਇੱਕ ਗੱਡੀ ਹੈ, ਮਨ ਇਸ ਗੱਡੀ ਦਾ ਡਰਾਈਵਰ ਹੈ, ਸਵਾਸ ਇਸ ਗੱਡੀ ਦੇ ਰਸਤੇ ਦਾ ਖਰਚ ਹੈ। ਜੀਵ ਸਵਾਰ ਹੋ ਕੇ ਇਸ ਗੱਡੀ 'ਚ ਸਫ਼ਰ ਕਰ ਰਿਹਾ ਹੈ। ਸਫ਼ਰ ਦਾ ਕਾਰਨ ਇੱਛਾਵਾਂ ਹਨ। ਸਫ਼ਰ ਕਿਤਨਾ ਹੋ ਗਿਆ, ਭਾਵ ਜ਼ਿੰਦਗੀ ਕਿੰਨੇ ਪੜਾਅ ਭੁਗਤ ਚੁੱਕੀ ਹੈ, ਸਭ ਨੂੰ ਪਤਾ ਹੈ, ਪਰ ਕਿਤਨਾ ਬਾਕੀ ਹੈ, ਕਿਸੇ ਨੂੰ ਨਹੀਂ ਪਤਾ। ਮੇਰੇ ਵਿਆਹ ਤੱਕ ਦੇ ਸਫ਼ਰ ਦਾ ਤੈਅ ਹੋਣਾ ਇਸ ਪ੍ਰਕਾਰ ਹੈ। ਉੱਨੀ ਸੌ ਪੈਂਹਠ ਤੋਂ ਉੱਨੀ ਸੌ ਸੱਤਰ ਦੇ ਅਖੀਰ ਤੱਕ ਪੜ੍ਹਨ ਵੱਲ ਮੇਰੀ ਅਤਿਅੰਤ ਰੁਚੀ ਹੋ ਗਈ, ਕੰਮ ਵੱਲੋਂ ਘਟਦੀ ਗਈ। ਰਸਤੇ ਵਿੱਚ ਤੁਰਦੇ ਜਾਂਦੇ ਨੂੰ ਕਾਗਜ਼ ਦਾ ਡਿੱਗਿਆ ਹੋਇਆ ਟੁਕੜਾ ਦਿਸਦਾ, ਚੁੱਕ ਕੇ ਪੜ੍ਹਨ ਲੱਗ ਜਾਂਦਾ। ਕਿਤਾਬ ਜਾਂ ਬਾਣੀ ਦਾ ਗੁਟਕਾ ਬੈਠ ਕੇ ਸਮਾਂ ਪੜ੍ਹਨ ਦਾ ਨਹੀਂ ਤਾਂ ਹੱਥ ਵਿੱਚ ਲੈ ਕੇ ਤੁਰਦੇ ਜਾਂਦੇ ਨੇ ਪੜ੍ਹਦੇ ਜਾਣਾ ਮੇਰੀ ਰੋਜ਼ਮੱਰਾ ਦੀ ਜ਼ਿੰਦਗੀ ਦਾ ਕੰਮ ਸੀ। ਕਿਤਾਬ ਜਾਂ ਬਾਣੀ ਦਾ ਗੁਟਕਾ ਬੈਠ ਕੇ ਪੜ੍ਹਨ ਦਾ ਸਮਾਂ ਨਹੀਂ ਤਾਂ ਹੱਥ ਵਿੱਚ ਲੈ ਕੇ ਪੜ੍ਹਦੇ ਤੁਰੇ ਜਾਣਾ। ਇੱਕ ਵਾਰ ਨਿਗਾਹ ਚੁੱਕ ਕੇ ਦੂਰ ਤੱਕ ਰਸਤਾ ਜਾਂਚ ਲੈਣਾ, ਉੱਥੋਂ ਤੱਕ ਪੜ੍ਹ ਕੇ ਫਿਰ ਜਾਂਚ ਲੈਣਾ। ਕਈਆਂ ਕਹਿਣਾ, ਤੇਰੇ ਸੱਟ ਫੇਟ ਲੱਗ ਜੂ, ਮੈਂ ਅਣਸੁਣਿਆ ਕਰ ਦੇਣਾ। ਅੱਜ ਵਾਂਗ ਸਮਾਂ ਦੇਖਣ ਦੇ, ਟਾਈਮ ਦੇਖਣ ਦੇ ਸਾਧਨ ਨਹੀਂ ਹੁੰਦੇ ਸੀ। ਰਾਤ ਨੂੰ ਪਤਾ ਨਹੀਂ ਦੀਵੇ ਦੀ ਲੋਏ ਕਿੰਨਾ ਕਿੰਨਾ ਚਿਰ ਪੜ੍ਹਦੇ ਰਹਿਣਾ। ਸਵੇਰੇ ਸਵਖਤੇ ਉੱਠ ਨਾ ਹੋਣਾ, ਕੁਵੇਲੇ ਉੱਠ ਕੇ ਕੰਮ 'ਤੇ ਜਾਣਾ। ਇਹਨਾਂ ਕਾਰਨਾਂ ਕਰਕੇ ਜ਼ਿਮੀਂਦਾਰਾਂ ਨੇ ਆਪਣਾ ਜ਼ਰੂਰੀ ਕੰਮ ਕਰਾ ਕੇ ਹਟਾ ਦੇਣਾ, ਘਰਦਿਆਂ ਕਿਸੇ ਹੋਰ ਨਾਲ ਰਖਾ ਦੇਣਾ, ਫਿਰ ਕਿਸੇ ਹੋਰ ਨਾਲ ਰਖਾ ਦੇਣਾ। ਬਸ ਇਸੇ ਤਰ੍ਹਾਂ ਸਮਾਂ ਆਪਣੀ ਧੀਮੀ ਗਤੀ ਨਾਲ ਸਕਿੰਟ, ਮਿੰਟ, ਘੰਟੇ, ਦਿਨ, ਮਹੀਨੇ, ਸਾਲ ਆਦਿ ਚੱਲਦਾ ਰਿਹਾ।
ਸਾਡੇ ਦੇਸ਼ ਵਿੱਚ ਮੁਫ਼ਤ ਦੀਆਂ ਰਾਇਆਂ ਸਲਾਹਾਂ ਦੇਣ ਵਾਲੇ, ਕੰਮ ਨਹੀਂ ਕਰਦਾ ਵਿਆਹ ਕਰ ਦਿਓ ਕਹਿਣ ਵਾਲੇ ਬਹੁਤ ਆ। ਅਜਿਹੇ ਦਲੀਲਬਾਜ਼ ਮੇਰੇ ਘਰਦਿਆਂ ਨੂੰ ਵੀ ਬਹੁਤ ਮਿਲੇ। ਮੈਂ ਕਿਹਾ, ਪੜ੍ਹਨਾ ਹੈ, ਵਿਆਹ ਨਹੀਂ ਕਰਾਉਣਾ। ਉਦੋਂ ਆਖੇ ਨਾ ਲੱਗਣ ਵਾਲੇ ਬੱਚਿਆਂ ਨੂੰ ਸਾਕ ਸੰਬੰਧੀਆਂ ਦਾ ਭੈਅ, ਡਰ ਬਹੁਤ ਦਿੱਤਾ ਜਾਂਦਾ ਸੀ। ਆ ਲੈਣ ਦੇ ਤੇਰੇ ਫਲਾਣੇ ਬਾਪੂ, ਚਾਚਾ, ਤਾਇਆ, ਮਾਮਾ, ਨਾਨਾ, ਮਾਸੜ, ਫੁੱਫੜ ਆਦਿ ਨੂੰ, ਕਰਾਉਂਨੇ ਤੈਨੂੰ ਉਸ ਤੋਂ ਸੂਤ, ਪੁੱਛ ਲੂ ਆਪੇ ਆਣ ਕੇ ਤੈਨੂੰ, ਆਖੇ ਨਹੀਂ ਲੱਗਣਾ ਤਾਂ। ਉਸ ਜ਼ਮਾਨੇ ਦੇ ਬੱਚਿਆਂ ਨੂੰ ਸਾਕ ਸੰਬੰਧੀਆਂ ਦਾ ਡਰ ਵੀ ਬਹੁਤ ਹੁੰਦਾ ਸੀ। ਮੈਨੂੰ ਵੀ ਇਹੋ ਡਰ ਦਿੱਤਾ ਗਿਆ ਕਿ ਆ ਲੈਣ ਦੇ ਤੇਰੇ ਮਾਮੇ ਨੂੰ, ਕਰ ਲੂ ਤੇਰੇ ਨਾਲ ਗੱਲ, ਪੁੱਛ ਲੂ ਤੈਨੂੰ ਆਪੇ ਆਣ ਕੇ, ਕਹਿੰਦਾ ਵਿਆਹ ਨਹੀਂ ਕਰਾਉਣਾ, ਤੇਰੇ ਵੱਡਿਆਂ ਵੀ ਆਖੇ ਲੱਗਣਾ, ਆ ਤਾਂ ਲੈਣ ਦੇ। ਤੇਰੇ ਵੱਡਿਆਂ ਵੀ ਆਖੇ ਲੱਗਣਾ, ਆ ਤਾਂ ਲੈਣ ਦੇ ਤੇਰੇ ਮਾਮੇ ਨੂੰ। ਅਚਾਨਕ ਮਹੀਨੇ ਕੁ ਬਾਅਦ ਮਾਮਾ ਪਿਆਰਾ ਸਿੰਘ ਜੀ ਆ ਗਏ। ਆਉਂਦਿਆਂ ਸਾਰ ਘਰਦਿਆਂ ਨੇ ਸਾਰੀ ਗੱਲ ਤੋਂ ਜਾਣੂ ਕਰਾ ਦਿੱਤਾ, ਅੱਧੀ ਰਾਤ ਤੋਂ ਵੱਧ ਤੱਕਰ ਪੜ੍ਹਦਾ ਰਹਿੰਦਾ, ਸਵਖਤੇ ਉੱਠਦਾ ਨਹੀਂ, ਵਿਆਹ ਕਹਿੰਦਾ ਕਰਾਉਣਾ ਨਹੀਂ। ਮੈਂ ਜ਼ਿਮੀਂਦਾਰਾਂ ਦੇ ਘਰੋਂ ਕੰਮ ਕਰਕੇ ਆਇਆ। ਮਾਮਾ ਜੀ ਨੂੰ ਮੱਥਾ ਟੇਕ ਕੇ ਆਪਣੇ ਕਮਰੇ ਵੱਲ ਨੂੰ ਪੜ੍ਹਨ ਜਾਣ ਹੀ ਲੱਗਾ ਤਾਂ ਮਾਮਾ ਜੀ, ਕਿਉਂ ਬਈ, ਪਤਾ ਲੱਗਾ ਤੂੰ ਵਿਆਹ ਨਹੀਂ ਕਰਵਾਉਣਾ? ਮੈਂ ਡਰਦਾ ਬੋਲਿਆ ਨਾ। ਮੇਰੀ ਸੁਣ ਲੈ ਗੱਲ, ਵਿਆਹ ਕਰਵਾਉਣਾ ਪਊ, ਨਹੀਂ ਤੇ ਦੇਖ ਲਈਂ ਤੇਰਾ ਕੀ ਬਣਾਉਣਾ ਮੈਂ। ਮੈਂ ਡਰਦੇ ਨੇ ਕੋਈ ਉੱਤਰ ਨਾ ਦਿੱਤਾ, ਚੁੱਪ ਕਰਕੇ ਪੜ੍ਹਨ ਲੱਗ ਪਿਆ ਤੇ ਪੜ੍ਹਦਾ ਰਿਹਾ। ਉਸ ਜ਼ਮਾਨੇ ਦੇ ਬੱਚਿਆਂ ਨੂੰ ਆਪਣੇ ਭਾਈਚਾਰੇ ਤੇ ਆਪਣੇ ਰਿਸ਼ਤੇਦਾਰਾਂ ਦਾ ਸਤਿਕਾਰ ਵਜੋਂ ਇੰਨਾ ਡਰ ਹੁੰਦਾ ਸੀ। ਸ੍ਰੀਮਾਨ ਸਰਦਾਰ ਪਿਆਰਾ ਸਿੰਘ ਮੇਰੇ ਮਾਮਾ ਜੀ ਆਦਮਪੁਰ ਦੇ ਲਾਗੇ ਜ਼ਿਲ੍ਹਾ ਜਲੰਧਰ ਦੇ ਪਿੰਡ ਲੇਸੜੀਵਾਲ ਵਿੱਚ ਵਿਆਹੇ ਹੋਏ ਸਨ ਤੇ ਇਹਨਾਂ ਦੀ ਪਤਨੀ ਮੇਰੀ ਮਾਮੀ ਜੀ ਦੇ ਨਾਨਕੇ ਪਿੰਡ ਖਹਿਰਾ ਮਾਝਾ ਦੇ ਕੋਲ ਹੀ ਪਿੰਡ ਪੱਤੜ ਖੁਰਦ ਵਿੱਚ ਸੀ। ਇਹਨਾਂ ਨੇ ਪੱਤੜ ਖੁਰਦ ਨਿਵਾਸੀ ਫੌਜ ਵਿੱਚੋਂ ਰਿਟਾਇਰਮੈਂਟ ਆਪਣੇ ਮਾਮੇ ਸਰਦਾਰ ਬੂਟਾ ਸਿੰਘ ਸੁਪੁੱਤਰ ਸ੍ਰੀਮਾਨ ਸਰਦਾਰ ਊਧਮ ਸਿੰਘ ਦੀ ਸੁਪੁੱਤਰੀ ਮਿੰਦੋ, ਜੋ ਈਸਵੀ ਉੱਨੀ ਸੌ ਇਕਿਆਸੀ ਬਿਆਸੀ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਤੋਂ ਅੰਮ੍ਰਿਤ ਛਕਣ ਉਪਰੰਤ ਮਹਿੰਦਰ ਕੌਰ ਅਤੇ ਮੇਰਾ ਨਾਮ ਬਲਵੀਰ ਸਿੰਘ ਰੱਖ ਦਿੱਤਾ, ਦਾ ਰਿਸ਼ਤਾ ਲਿਆ ਕੇ ਉੱਨੀ ਸੌ ਸੱਤਰ ਦੇ ਨਵੰਬਰ ਵਿੱਚ ਸਾਡੀ ਕੁੜਮਾਈ ਕਰ ਦਿੱਤੀ ਗਈ। ਕੁੜਮਾਈ ਭਾਵ ਕੁੜਮ ਆਚਾਰੀ ਸਾਡੇ ਪੰਜਾਬ ਅਤੇ ਪੰਜਾਬੀਅਤ ਦਾ ਸਦੀਆਂ ਪੁਰਾਣਾ ਇਤਿਹਾਸਕ ਤੱਥ ਹੈ, ਜਿਸ ਵਿੱਚ ਵਿਆਹ ਤੋਂ ਪਹਿਲੇ ਦੀਆਂ ਕੁਝ ਰਸਮਾਂ ਅਦਾ ਕੀਤੀਆਂ ਜਾਂਦੀਆਂ ਹਨ। ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਨਮ ਸਾਖੀ ਭਾਈ ਬਾਲੇ ਵਾਲੀ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਤੋਂ ਪਹਿਲੇ ਕੁੜਮਾਈ ਦਾ ਪ੍ਰਸੰਗ ਲਿਖਤ ਵਿੱਚ ਮੌਜੂਦ ਹੈ। ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੀ ਬਾਣੀ ਦਾ ਫਰਮਾਨ ਹੈ, ਸਤ ਸੰਤੋਖ ਘਰ ਭਾਉ, ਕੁੜਮ ਕੁੜਮਾਈ ਆਇਆ ਬਲਰਾਮ ਜੀਓ। ਕੁੜਮਾਈ ਸ਼ਬਦ ਉੱਨੀ ਸੌ ਨੱਬੇ ਤੋਂ ਅਲੋਪ ਹੋਣਾ ਸ਼ੁਰੂ ਹੋਇਆ, ਵੀਹ ਸੌ ਪੱਚੀ ਤੱਕ ਬਿਲਕੁਲ ਅਲੋਪ ਹੋ ਗਿਆ ਹੈ। ਇਸ ਦੇ ਅਲੋਪ ਹੋਣ ਦਾ ਮੁੱਖ ਕਾਰਨ ਪੰਜਾਬੀਅਤ 'ਤੇ ਵਿਦੇਸ਼ੀ ਸੱਭਿਅਤਾ ਦਾ ਕਬਜ਼ਾ ਕਿਹਾ ਜਾ ਸਕਦਾ ਹੈ। ਕੁੜਮਾਈ ਹੋਣ ਨਾਲ ਇੱਕ ਚਿੰਤਾ ਮੁੱਕਦੀ ਅਤੇ ਦੂਸਰੀ ਆਰੰਭ ਹੋ ਜਾਂਦੀ ਹੈ। ਜੈਸੇ ਵਿਚੋਲੇ ਦੀ ਵਿਚੋਲਗੀ ਸਦਕਾ ਲੜਕੇ ਵਾਲਾ ਅਤੇ ਲੜਕੀ ਵਾਲਾ ਦੋਵੇਂ ਪਰਿਵਾਰ ਦੇਖ ਦਿਖਾਈਏ ਉਪਰੰਤ ਯਕੀਨ ਨਾਲ ਵਿਸ਼ਵਾਸ ਕਰਕੇ ਕੁੜਮਾਈ ਦੀ ਰਸਮ ਨੂੰ ਅਦਾ ਕਰਦੇ ਹਨ। ਕੁੜਮਾਈ ਹੋਣ ਨਾਲ ਲੜਕਾ ਕੈਸਾ ਹੋਊ ਜਾਂ ਲੜਕੀ ਕੈਸੀ ਹੋਊ ਦੀ ਚਿੰਤਾ ਮੁੱਕਦੀ ਅਤੇ ਵਿਆਹ ਦੇ ਖਰਚੇ ਦੀਆਂ ਚਿੰਤਾਵਾਂ ਆਣ ਘੇਰਦੀਆਂ ਹਨ। ਜੀ ਹਾਂ, ਮੇਰੀ ਕੁੜਮਾਈ ਹੋਣ ਨਾਲ ਵੀ ਅਜਿਹੀਆਂ ਚਿੰਤਾਵਾਂ ਨੇ ਮੇਰੇ ਮਾਤਾ ਪਿਤਾ ਜੀ ਨੂੰ ਆਣ ਘੇਰਿਆ, ਕਿਉਂਕਿ ਨਵੰਬਰ ਉੱਨੀ ਸੌ ਸੱਤਰ 'ਚ ਮੇਰੀ ਕੁੜਮਾਈ ਹੋਈ ਅਤੇ ਮਾਰਚ ਉੱਨੀ ਸੌ ਇਕਹੱਤਰ ਦਾ ਵਿਆਹ ਰੱਖ ਦਿੱਤਾ। ਮੇਰੇ ਪਰਿਵਾਰ ਸਮੇਤ ਕੋਟਲੀ ਗਾਜਰਾਂ ਦਾ ਸਾਰਾ ਜ਼ਿਮੀਂਦਾਰ ਤਬਕਾ ਵੀ ਬਾਹਰ 'ਚੋਂ ਉੱਜੜ ਕੇ ਆਇਆ ਸੀ। ਇਸ ਕਰਕੇ ਉਸ ਜ਼ਮਾਨੇ 'ਚ ਮਾਰਚ ਵਿੱਚ ਵਿਆਹ ਕਰਨ ਦੀ ਪੂੰਜੀ ਕਿਸੇ ਕੋਲ ਨਹੀਂ ਹੁੰਦੀ ਸੀ। ਸਾਡੇ ਪਿੰਡ ਕੋਟਲੀ ਗਾਜਰਾਂ ਦੇ ਬੇਜ਼ਮੀਨੇ ਲੋਕ ਜ਼ਿਮੀਂਦਾਰਾਂ ਨਾਲ ਸਾਲ ਵਾਸਤੇ ਨੌਕਰ ਰਹਿੰਦੇ ਸਨ। ਸਾਲ ਪੂਰਾ ਹੋਣ 'ਤੇ ਫਿਰ ਸਾਲ ਦੀ ਗੱਲ ਕਰਕੇ ਕੰਮ 'ਤੇ ਚੱਲ ਪੈਂਦੇ ਸਨ। ਇਸੇ ਹਿਸਾਬ ਨਾਲ ਮੈਂ ਵੀ ਬਜ਼ੁਰਗ ਮਾਤਾ ਜੀ ਦੀਆਂ ਦੋ ਮੱਝਾਂ ਦੀ ਦੇਖ ਸੰਭਾਲ ਵਾਸਤੇ ਇੱਕ ਸਾਲ ਪੂਰਾ ਕੀਤਾ ਤਾਂ ਅਗਲੇ ਸਾਲ ਦੀ ਗੱਲ ਮੇਰੇ ਘਰਦਿਆਂ ਫਿਰ ਕਰ ਲਈ। ਉੱਨੀ ਸੌ ਸੱਠ, ਸੱਤਰ ਅਤੇ ਅੱਸੀ ਤੱਕ ਸਾਡੇ ਪਿੰਡ ਦੇ ਮਜ਼ਦੂਰਾਂ ਦੀ ਮਜ਼ਦੂਰੀ ਇਸੇ ਪ੍ਰਕਾਰ ਦੀ ਸੀ। ਕੁਝ ਮਜ਼ਦੂਰ ਦਿਹਾੜੀ ਹੀ ਕਰਦੇ, ਜੋ ਚੇਤਰ ਦੇ ਮਹੀਨੇ ਸਰਸੇ ਵੱਲ ਸਰ੍ਹੋਂ ਵੱਢਣ ਜਾਂਦੇ, ਵਿਸਾਖੀ 'ਤੇ ਆ ਕੇ ਕਣਕ ਵੱਢਦੇ, ਫਲੇ ਵਗਣ ਉਪਰੰਤ ਤੂੜੀ ਦੇ ਕੁੱਪ ਬੰਨ੍ਹਦੇ, ਫਿਰ ਜ਼ਿਲ੍ਹਾ ਲੁਧਿਆਣੇ ਵਿੱਚ ਮੂੰਗਫਲੀ ਗੁੱਡਣ ਜਾਂਦੇ ਅਤੇ ਕੱਤਕ ਦੇ ਮਹੀਨੇ ਮੂੰਗਫਲੀ ਪੱਟਣ ਜਾਂਦੇ ਸੀ। ਮੁੱਖ ਗੱਲ ਇਹ ਕਿ ਸਾਡੇ ਪਿੰਡ ਵਿੱਚ ਮਜ਼ਦੂਰੀ ਨਾ ਮਿਲਣ ਕਾਰਨ ਗਰੀਬ ਅੱਤ ਦਾ ਗਰੀਬ ਸੀ। ਉਸ ਸਮੇਂ ਅਨੁਸਾਰ ਕਿਸਾਨਾਂ ਦੇ ਖੇਤਾਂ ਵਿੱਚ ਮਜ਼ਦੂਰੀ ਕਰਨ ਵਾਲੇ ਖੇਤ ਮਜ਼ਦੂਰ ਦੋ ਪ੍ਰਕਾਰ ਦੇ ਸੀ।
ਇੱਕ ਬਾਲਮੀਕੀ ਭਾਈਚਾਰਾ ਜੋ ਬੇਜ਼ਮੀਨਾ ਸੀ, ਕਿਸਾਨਾਂ ਦੇ ਖੇਤਾਂ 'ਚ ਮਜ਼ਦੂਰੀ ਕਰਕੇ ਆਪਣਾ ਪਰਿਵਾਰ ਪਾਲਦਾ ਤੇ ਸਿਰਫ ਕਿਸਾਨਾਂ ਦੇ ਆਸਰੇ ਹੀ ਸੀ। ਦੂਜਾ ਸੀ ਚਮਾਰ ਭਾਈਚਾਰਾ, ਜਿਸ ਦਾ ਆਪਣਾ ਖੁਦ ਦਾ ਧੰਦਾ ਚਮੜੇ ਦਾ ਹੋਣ ਕਰਕੇ ਉਹ ਚਮੜੇ ਦੇ ਨਵੇਂ ਜੋੜੇ ਬਣਾ ਕੇ ਵੇਚਦਾ ਤੇ ਪੁਰਾਣੇ ਗੰਢਦਾ। ਇਸ ਪ੍ਰਕਾਰ ਉਹ ਆਪਣੇ ਪਰਿਵਾਰ ਦੀ ਰੋਜੀ ਰੋਟੀ ਚਲਾਉਂਦਾ ਹੋਇਆ ਕਿਸਾਨਾਂ ਵੱਲੋਂ ਆਜ਼ਾਦ ਸੀ। ਕਣਕ ਦੀ ਵਾਢੀ ਸਮੇਂ ਪਰਿਵਾਰ ਨੂੰ ਨਾਲ ਲੈ ਕੇ ਕਣਕ ਵੱਢਦਾ, ਤੂੜੀ ਦੇ ਕੁੱਪ ਬੰਨ੍ਹ ਕੇ ਸਾਲ ਭਰ ਦੇ ਦਾਣੇ ਜੋੜਦਾ, ਬਾਕੀ ਸਮਾਜਿਕ ਧੰਦੇ ਆਪਣੇ ਕਿੱਤੇ ਤੋਂ ਚਲਾਉਂਦਾ। ਪਰ ਬਾਲਮੀਕੀ ਭਾਈਚਾਰੇ ਕੋਲ ਖੁਦ ਦਾ ਧੰਦਾ ਨਾ ਹੋਣ ਕਾਰਨ ਕਿਸਾਨਾਂ ਦੇ ਅਧੀਨ ਸੀ। ਵੀਹਵੀਂ ਸਦੀ ਦੇ ਛੇਵੇਂ, ਸੱਤਵੇਂ ਅਤੇ ਅੱਠਵੇਂ ਦਹਾਕੇ ਵਿੱਚ ਦਾਲ ਸਬਜ਼ੀ ਵਿੱਚ ਪਾਉਣ ਵਾਲੀ ਲਾਲ ਮਿਰਚ ਦਾ ਸ਼ਾਹਕੋਟ ਦਾ ਮੰਡੀਕਰਨ ਬਹੁਤ ਮਸ਼ਹੂਰ ਸੀ। ਦੇਸ਼ਾਂ ਵਿਦੇਸ਼ਾਂ ਵਿੱਚੋਂ ਵਪਾਰੀ ਆਉਂਦੇ ਤੇ ਲਾਲ ਮਿਰਚ ਖਰੀਦ ਕੇ ਆਪਣੇ ਦੇਸ਼ਾਂ ਵਿਦੇਸ਼ਾਂ ਨੂੰ ਲੈ ਜਾਂਦੇ ਸਨ। ਲਾਲ ਮਿਰਚ ਦੀ ਬਿਜਾਈ ਫਰਵਰੀ ਦੇ ਅੱਧ ਤੋਂ ਮਾਰਚ ਦੇ ਆਰੰਭ ਤੱਕ ਕੀਤੀ ਜਾਂਦੀ ਸੀ। ਫਿਰ ਇਸ ਖੇਤੀ ਨੂੰ ਬਹੁਤ ਚੰਗੀ ਤਰ੍ਹਾਂ ਪਾਲਿਆ ਤੇ ਸੰਭਾਲਿਆ ਜਾਣ ਉਪਰੰਤ ਜੂਨ ਦੇ ਅਖੀਰ ਵਿੱਚ ਤੜਾਈ ਸ਼ੁਰੂ ਹੁੰਦੀ, ਜੋ ਤਿੰਨ ਚਾਰ ਮਹੀਨੇ ਚੱਲਦੀ। ਬੇਜ਼ਮੀਨੀ ਔਰਤਾਂ ਵਾਸਤੇ ਕਿਰਤ ਕਮਾਈ ਦਾ ਇਹੋ ਕਿੱਤਾ ਸੀ। ਕੁਝ ਕੁ ਔਰਤਾਂ ਜ਼ਿਮੀਂਦਾਰਾਂ ਦੇ ਘਰਾਂ ਵਿੱਚੋਂ ਪਸ਼ੂਆਂ ਦਾ ਗੋਹਾ ਚੱਕ ਕੇ ਜ਼ਿੰਦਗੀ ਦਾ ਡੰਗ ਟਪਾਉਂਦੀਆਂ ਸੀ। ਜ਼ਿਮੀਂਦਾਰ ਤਬਕਾ ਵੀ ਬਹੁਤ ਅਮੀਰ ਨਹੀਂ ਸੀ। ਇਹਨਾਂ ਨੂੰ ਮਾਣ ਸੀ ਤਾਂ ਸਿਰਫ ਇਹੋ ਮਾਣ ਸੀ ਕਿ ਅਸਾਂ ਕੋਲ ਜ਼ਮੀਨ ਹੈ। ਇਹਨਾਂ ਦੀ ਤਰੱਕੀ ਸੱਤਵੇਂ ਅੱਠਵੇਂ ਦਹਾਕੇ ਵਿੱਚ ਉਦੋਂ ਹੋਈ ਜਦੋਂ ਖੂਹਾਂ ਦੀ ਜਗ੍ਹਾ ਬਿਜਲੀ ਵਾਲੀਆਂ ਮੋਟਰਾਂ ਲੱਗੀਆਂ ਤੇ ਬਲਦਾਂ ਨਾਲ ਹਲ ਵਾਹੁਣ ਦੀ ਜਗ੍ਹਾ ਟਰੈਕਟਰ ਆਉਣ ਲੱਗੇ। ਮੋਟਰਾਂ ਨਾਲ ਪਾਣੀ ਦੀ ਘਾਟ ਨਾ ਰਹੀ। ਜਿਹੜੀ ਜ਼ਮੀਨ ਬਲਦਾਂ ਦੇ ਹਲਾਂ ਨਾਲ ਨਾ ਵਾਹੁਣ ਯੋਗ ਸੀ, ਟਰੈਕਟਰਾਂ ਨਾਲ ਉੱਚੇ ਨੀਵੇਂ ਥਾਂ ਪੱਧਰੇ ਕਰਕੇ ਵਾਹੀ ਯੋਗ ਕਰ ਲਈ ਗਈ। ਪੰਜਾਬ ਵਿੱਚ ਝੋਨੇ ਦੀ ਫਸਲ ਨਹੀਂ ਸੀ ਨੌਵੇਂ ਦਹਾਕੇ ਸ਼ੁਰੂ ਹੋਈ, ਦਸਵੇਂ ਦਹਾਕੇ ਵਧਣ ਲੱਗੀ। ਅੱਜ ਇੱਕੀਵੀਂ ਸਦੀ ਦੇ ਤੀਜੇ ਦਹਾਕੇ 'ਚ ਝੋਨਾ ਧਰਤੀ ਹੇਠੋਂ ਪਾਣੀ ਮੁੱਕਣ ਦੀ ਸਿਰਦਰਦੀ ਬਣਿਆ ਹੋਇਆ ਹੈ। ਇਸ ਮਸ਼ੀਨਰੀ ਦੇ ਸੰਤਾਪ ਨੂੰ, ਫੈਕਟਰੀਆਂ ਦੇ ਸੰਤਾਪ ਨੂੰ, ਕੀਟਨਾਸ਼ਕ ਦਵਾਈਆਂ ਦੇ ਸੰਤਾਪ ਨੂੰ, ਕੁਦਰਤ ਨਾਲ ਹੋਏ ਖਿਲਵਾੜ ਦੇ ਸੰਤਾਪ ਨੂੰ ਅਸੀਂ ਸਭ ਜ਼ਮੀਨੇ ਅਤੇ ਬੇਜ਼ਮੀਨੇ ਭੋਗ ਰਹੇ ਹਾਂ। ਇੱਥੇ ਹੀ ਬਸ ਨਹੀਂ, ਆਉਣ ਵਾਲੀਆਂ ਪੀੜ੍ਹੀਆਂ ਲਈ ਸਿਰਫ ਸੰਤਾਪ ਹੀ ਛੱਡ ਕੇ ਜਾਣ ਲਈ ਮਜਬੂਰ ਹਾਂ।